ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ। ਸਾਡਾ ਇੱਕ ਵੀਰ ਪ੍ਰਿਤਪਾਲ, ਜਿਨ੍ਹਾਂ ਨੂੰ ਬੋਰੀ ਦੇ ਵਿੱਚ ਪਾ ਕੇ ਹਰਿਆਣਾ ਸਰਕਾਰ ਚੁੱਕ ਕੇ ਲੈ ਗਈ ਸੀ, ਜਿਹਦੀ ਬਹੁਤ ਹੀ ਜ਼ਿਆਦਾ ਹਾਲਤ ਜਿਹੜੀ ਮੰਦਭਾਗੀ ਸੀ, ਜਿਨ੍ਹਾਂ ਨੂੰ ਪੀਜੀਆਈ 'ਚ ਦਾਖਲ ਕਰਵਾ ਕੇ ਹੁਣ ਘਰੇ ਜਿਹੜਾ ਵੀਰ ਦਾ ਇਲਾਜ ਚੱਲ ਰਿਹਾ। ਸੋ ਇਹੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਿਰਫ ਸੰਵਿਧਾਨ ਦੀ ਗੱਲ ਨਹੀਂ, ਸੰਵਿਧਾਨ ਮਨਾਉਣ ਦੀ ਗੱਲ ਨਹੀਂ ਹੁੰਦੀ, ਸੰਵਿਧਾਨ ਨੂੰ ਲਾਗੂ ਕਰਨ ਦੀ ਵੀ ਗੱਲ ਹੁੰਦੀ ਆ। ਸੋ ਸਾਰੀਆਂ ਜਥੇਬੰਦੀਆਂ, ਸਾਰੇ ਜ਼ਿਮੀਂਦਾਰ ਭਰਾ, ਜਿਨ੍ਹਾਂ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਅੱਜ ਏਕੇ ਦੀ ਗੱਲ ਕਰੀ ਆ, ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਸੋ ਜਦੋਂ ਵੀ ਅਗਲੀ ਕਾਲ ਆਉਂਦੀ ਆ ਤਾਂ ਆਪਾਂ ਇਕਜੁੱਟ ਹੋ ਕੇ, ਜ਼ਾਬਤੇ 'ਚ ਰਹਿ ਕੇ ਏਦਾਂ ਹੀ ਸਰਕਾਰਾਂ ਨੂੰ ਦਿਖਾ ਸਕੀਏ ਕਿ ਅਸੀਂ ਇੱਕ ਹਾਂ, ਸਾਡਾ ਏਕਾ ਜਿੰਦਾਬਾਦ ਹੈ। ਸੋ ਮੈਂ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੋ ਸੰਯੁਕਤ ਮੋਰਚੇ ਵੱਲੋਂ ਆਪਾਂ ਨੂੰ ਇਹ 26 ਜਨਵਰੀ ਦੀ ਕਾਲ ਦਿੱਤੀ ਗਈ ਸੀ ਵੀ ਆਪਾਂ ਦਾ ਜੋ ਸੈਂਟਰ ਟੇਢੇ ਮੇਢੇ ਢੰਗ ਦੇ ਨਾਲ ਕਾਨੂੰਨ ਲਾਗੂ ਕਰਨਾ ਚਾਹੁੰਦਾ ਹੈ, ਜੋ ਵੀ ਕਾਨੂੰਨ ਆਪਣੇ ਵਿਰੁੱਧ ਲਾਗੂ ਹੋ ਰਹੇ ਨੇ, ਇਸ ਕਰਕੇ ਆਪਾਂ ਨੇ ਸੈਂਟਰ ਦੀ ਸਰਕਾਰ ਤੇ ਜ਼ੋਰ ਪਾਉਣ ਵਾਸਤੇ ਜੋ ਇਹ ਪ੍ਰੋਗਰਾਮ ਉਲੀਕਿਆ ਸੀ, ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਬਹੁਤ ਕਾਮਯਾਬ ਹੋਇਆ। ਸੋ ਸਾਰੇ ਹਿੰਦੁਸਤਾਨ ਦੇ ਵਿੱਚ।